ਸੋ ਪੰਜਾਬ ਦੇ ਵਿੱਚ ਬਲਾਕ ਸੰਮਤੀ ਦੀਆਂ ਚੋਣਾਂ ਦੇ ਐਲਾਨ ਤੋਂ ਪਹਿਲਾਂ ਹੀ ਲੋਕਤੰਤਰ ਦੀ ਇੱਕ ਮਿਸਾਲ ਪੇਸ਼ ਕਰਦਿਆਂ ਸੰਗਰੂਰ ਦੇ ਪਿੰਡ ਭਿੰਡਰਾਂ ਦੇ ਵਾਸੀਆਂ ਨੇ ਸਰਬਸੰਮਤੀ ਦੇ ਨਾਲ ਆਪਣੇ ਪਿੰਡ ਦਾ ਬਲਾਕ ਸੰਮਤੀ ਮੈਂਬਰ ਚੁਣ ਲਿਆ। ਤਾਂ ਪਿੰਡ ਦੇ ਵਿੱਚ ਹੋਏ ਵੱਡੇ ਇਕੱਠ ਦੌਰਾਨ ਮੌਜੂਦਾ ਸਰਪੰਚ, ਸਾਬਕਾ ਸਰਪੰਚ, ਪੰਚਾਇਤੀ ਮੈਂਬਰਾਂ ਸਮੇਤ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਤਾਂ ਸਾਰੇ ਪਿੰਡ ਵੱਲੋਂ ਇਕੱਠਾ ਹੋ ਕੇ ਐਲਾਨ ਕੀਤਾ ਗਿਆ ਕਿ ਆਉਣ ਵਾਲੀਆਂ ਬਲਾਕ ਸੰਮਤੀ ਚੋਣਾਂ ਦੇ ਵਿੱਚ ਪਿੰਡ ਭਿੰਡਰਾਂ ਤੋਂ ਕੇਵਲ ਜਸਵੀਰ ਸਿੰਘ ਹੀ ਪਿੰਡ ਦਾ ਉਮੀਦਵਾਰ ਹੋਵੇਗਾ। ਇਹ ਫੈਸਲਾ ਪੂਰੀ ਸਰਬਸੰਮਤੀ ਦੇ ਨਾਲ ਲਿਆ ਗਿਆ। ਜਾਣਕਾਰੀ ਮੁਤਾਬਕ ਪਹਿਲਾਂ ਕਾਂਗਰਸ ਪਾਰਟੀ ਦੇ ਵੱਲੋਂ ਆਪਣੇ ਵਰਕਰਾਂ ਦੇ ਨਾਲ ਇੱਕ ਮੀਟਿੰਗ ਕਰਕੇ ਜਸਵੀਰ ਸਿੰਘ ਖੜਿਆਲਵੀਆਂ ਨੂੰ ਪਾਰਟੀ ਉਮੀਦਵਾਰ ਐਲਾਨਣ ਦੀ ਤਿਆਰੀ ਸੀ, ਪਰ ਜਿਵੇਂ ਹੀ ਸਾਰੇ ਪਿੰਡ ਨੇ ਇਕੱਠੇ ਹੋ ਕੇ ਹਾਮੀ ਭਰੀ ਤਾਂ ਕਿਸੇ ਵੀ ਤਰ੍ਹਾਂ ਦੀ ਵਿਰੋਧੀ ਰਾਏ ਬਿਨਾਂ ਪਿੰਡ ਨੇ ਉਸ ਨੂੰ ਬਿਨਾਂ ਚੋਣ ਮੁਕਾਬਲੇ ਬਲਾਕ ਸੰਮਤੀ ਮੈਂਬਰ ਦਾ ਮੈਂਬਰ ਚੁਣ ਲਿਆ। ਉੱਥੇ ਉਲੇਖਣਯੋਗ ਹੈ ਕਿ ਪੰਚਾਇਤੀ ਸੰਮਤੀ ਸੰਗਰੂਰ ਕੁੱਲ ਬਾਰਾਂ ਖੇਤਰੀ ਹਲਕੇ ਨੇ, ਜਿਨ੍ਹਾਂ ਵਿੱਚੋਂ ਬਾਰਾਂ ਮੈਂਬਰ ਚੁਣੇ ਜਾਂਦੇ ਨੇ। ਇਹਨਾਂ ਵਿੱਚੋਂ ਭਿੰਡਰਾਂ ਪਿੰਡ ਦਾ ਇੱਕ ਮੈਂਬਰ ਹੋਣਾ ਸੀ, ਜਿਸ ਨੂੰ ਕਿ ਪਿੰਡ ਵਾਸੀਆਂ ਨੇ ਚੋਣਾਂ ਤੋਂ ਪਹਿਲਾਂ ਹੀ ਨਿਯੁਕਤ ਕਰ ਦਿੱਤਾ ਹੈ। ਤਾਂ ਮੌਜੂਦਾ ਅਤੇ ਸਾਬਕਾ ਸਰਪੰਚ ਨੇ ਕਿਹਾ ਕਿ ਸਾਰਾ ਪਿੰਡ ਇਕੱਠਾ ਹੋ ਕੇ ਤਰੱਕੀ ਦੀ ਸੋਚ ਦੇ ਨਾਲ ਚੱਲ ਰਿਹਾ ਹੈ। ਜਦੋਂ ਚੋਣਾਂ ਹੋਣਗੀਆਂ ਤਾਂ ਸਾਡੇ ਪਿੰਡ ਤੋਂ ਹੋਰ ਕੋਈ ਨਾਮ ਨਹੀਂ ਲੱਗੇਗਾ, ਕਿਉਂਕਿ ਅਸੀਂ ਪਹਿਲਾਂ ਹੀ ਸਰਬਸੰਮਤੀ ਦੇ ਨਾਲ ਆਪਣਾ ਮੈਂਬਰ ਚੁਣ ਲਿਆ।
ਤਾਂ ਸਾਰੇ ਪਿੰਡ ਨੇ ਬਹੁਤ ਵਧੀਆ ਤੁਹਾਡਾ ਧੰਨਵਾਦ ਕਰਦਾ ਜੀ। ਸਾਰੇ ਪਿੰਡ ਨੇ ਮੈਨੂੰ ਬਹੁਤ ਹੁਲਾਰਾ ਬਹੁਤ ਉਹ ਕਰਿਆ ਗਾ ਤੇ ਸਾਰੇ ਨਗਰ ਦਾ, ਸਾਰੇ ਪਿੰਡ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਕਿਸ ਤਰ੍ਹਾਂ ਦੇ ਕੰਮ ਕਰੋਗੇ ਜੋ ਤੁਹਾਨੂੰ ਨਗਰ ਨੇ ਅੱਜ ਇੱਕ ਵੱਡਾ ਹੁੰਗਾਰਾ ਦਿੱਤਾ?
ਕੰਮ ਤਾਂ ਜੀ ਸਾਰੇ ਕਰਾਂਗੇ ਜੀ, ਉਹ ਜੋ ਸਾਰਾ ਹੋਊਗਾ ਜੀ, ਕਿਹਨੂੰ ਉਹ ਨਹੀਂ।
ਇਹ ਇਕੱਠ ਜੀ ਆਪਣਾ ਜ਼ਿਲ੍ਹਾ ਪ੍ਰੀਸ਼ਦ ਤੇ ਚੇਅਰਮੈਨੀ ਦੀਆਂ ਵੋਟਾਂ ਦੇ ਸੰਬੰਧ ਵਿੱਚ ਕੀਤਾ ਗਿਆ ਸੀਗਾ, ਜੋ ਕਿ ਆਪਣਾ ਬਲਾਕ ਸੰਮਤੀ ਦੇ ਆਪਣਾ ਮੈਂਬਰ ਬਣਾਏ ਗਏ ਨੇ ਜਸਵੀਰ ਸਿੰਘ ਖੜਿਆਲੀਆ ਪਰਿਵਾਰ ਦੇ ਵਿੱਚੋਂ, ਤੇ ਬਾਕੀ ਪਿੰਡ ਦੇ ਸਾਰੇ ਸਹਿਯੋਗ ਦੇ ਨਾਲ, ਸਰਬਸਾਂਝੀ ਦੇ ਨਾਲ, ਇਕੱਠ ਦੇ ਨਾਲ ਸਰਬਸਾਂਝੀ ਨਾਲ ਮੈਂਬਰ ਬਣਾਇਆ ਗਿਆ ਜੀ। ਸਾਰੇ ਹੀ ਪਿੰਡ 'ਚੋਂ ਬੜਾ ਭਰਵਾਂ ਹੁੰਗਾਰਾ ਮਿਲਿਆ। ਸਾਰੇ ਹੀ ਨਗਰ ਦਾ ਕੋਟ ਕੋਟ ਧੰਨਵਾਦ, ਮੌਜੂਦਾ ਪੰਚਾਇਤ ਤੇ ਸਾਬਕਾ ਪੰਚਾਇਤ ਸਾਰੀ ਵੱਲੋਂ।
ਜੋ ਜ਼ਿਲ੍ਹਾ ਪ੍ਰੀਸ਼ਦ ਦੀ ਇਹ ਚੋਣ ਆ ਰਹੀ ਹੈ ਜੀ, ਇਹਦੇ ਸ- ਬਲਾਕ ਸੰਮਤੀ ਇਹਦੇ ਸਬੰਧ ਦੇ ਵਿੱਚ ਇਕੱਠ ਰੱਖਿਆ ਸੀ। ਸਾਡੇ ਪਿੰਡ ਨੇ ਸਾਨੂੰ ਬਹੁਤ ਹੁਲਾਰਾ ਮਿਲਿਆ ਜੀ। ਪੂਰਾ ਨਗਰ ਸਾਡੇ ਨਾਲ ਆ, ਬੜਾ ਪਿਆਰ ਮਿਲ ਰਿਹਾ ਜੀ ਸਾਨੂੰ।
ਪਰ ਹਾਲੇ ਤਾਂ ਚੋਣਾਂ ਦਾ ਐਲਾਨ ਵੀ ਨਹੀਂ ਹੋਇਆ।
ਕੋਈ ਨਹੀਂ, ਅਸੀਂ ਆਪਣੀ ਪਹਿਲੀ ਤਿਆਰੀ ਖਿੱਚ ਰਹੇ ਹਾਂ ਜੀ।
ਅ, ਅੱਜ ਸਾਡੇ ਆਉਣ ਵਾਲੀਆਂ ਚੋਣਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਨੂੰ ਮੁੱਦੇ ਰੱਖਦੇ ਹੋਏ ਅਸੀਂ ਇੱਕ ਪਿੰਡ ਨੇ ਇਕੱਤਰ ਹੋ ਕੇ ਇਕੱਠ ਕਰਿਆ, ਜਿਸ ਵਿੱਚ ਫੈਸਲਾ ਲੈਤਾ ਵੀ ਜਸਵੀਰ ਸਿੰਘ ਸੀਰਾ, ਜੋ ਖੜਿਆਲੀਆ ਪਰਿਵਾਰ ਚੋਂ ਆ, ਬਹੁਤ ਵਧੀਆ ਪਰਿਵਾਰ ਆ, ਨਿੱਘੇ ਸੁਭਾਅ ਦਾ ਪਰਿਵਾਰ ਆ, ਉਸ ਨੂੰ ਸਾਰੇ ਪਿੰਡ ਨੇ ਇਕੱਤਰ ਹੋ ਕੇ ਅ, ਬਲਾਕ ਸੰਮਤੀ ਦਾ ਮੈਂਬਰ ਚੁਣ ਦਿੱਤਾ ਗਿਆ। ਮੈਂ ਇਹ ਵੀ ਧੰਨਵਾਦ ਕਰਨਾ ਚਾਹੁੰਦਾ ਸਾਡੇ ਨਗਰ ਦਾ, ਭਿੰਡਰਾਂ ਦਾ, ਵੀ ਤੁਹਾਡੇ ਏਕਤਾ ਹਮੇਸ਼ਾ ਅੱਗੇ ਆਉਂਦੀ ਆ। ਆਪਣਾ ਅੱਜ ਇਹ ਸੁਨੇਹਾ ਸਾਰੇ ਪੰਜਾਬ ਵਿੱਚ ਜਾਊਗਾ ਵੀ ਇੱਥੇ ਪਹਿਲੀ ਗੇਲ ਬਲਾਕ ਸੰਮਤੀ ਵਾਸਤੇ ਸਰਬਸੰਮਤੀ।